ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ ਵੀ ਸੌਣ ਤੋਂ ਪਹਿਲਾਂ ਕਮਰੇ ਦੇ ਵਿੱਚ ਇਹ ਦੋ ਚੀਜ਼ਾਂ ਨਾ ਰੱਖਣਾ, ਨਹੀਂ ਤਾਂ ਤੁਹਾਡੇ ਪੁੱਠੇ ਦਿਨ ਨੇ ਜਿਹੜੇ ਜੀ ਉਹ ਸ਼ੁਰੂ ਹੋ ਜਾਣਗੇ। ਸੰਤਾਂ ਦੇ ਬਚਨ ਕਦੇ ਵੀ ਖਾਲੀ ਨਹੀਂ ਜਾਂਦੇ ਤੇ ਉਹਨਾਂ ਦੇ ਕੀਤੇ ਬਚਨ ਸਾਡੇ ਆਮ ਮਨੁੱਖਾਂ ਦੇ ਬਹੁਤ ਕੰਮ ਆਉਂਦੇ ਨੇ। ਮਹਾਂਪੁਰਖ ਜੀ ਕਹਿੰਦੇ ਨੇ, ਸਾਡਾ ਆਲਾ ਦੁਆਲਾ ਸਾਡੇ ਆਉਣ ਵਾਲੇ ਭਵਿੱਖ ਨੂੰ ਬਹੁਤ ਪ੍ਰਭਾਵਿਤ ਕਰਦਾ। ਜਿਸ ਤਰ੍ਹਾਂ ਦੇ ਮਾਹੌਲ ਵਿੱਚ ਅਸੀਂ ਰਹਿੰਦੇ ਹਾਂ, ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ, ਜਿਸ ਤਰ੍ਹਾਂ ਦੀਆਂ ਚੀਜ਼ਾਂ ਦੇਖਦੇ ਹਾਂ, ਉਹ ਆਉਣ ਵਾਲੇ ਸਮੇਂ ਤੇ ਬਹੁਤ ਪ੍ਰਭਾਵਿਤ ਕਰਦਾ ਹੈ। ਤੇ ਕਿਹੜੀਆਂ ਨੇ ਉਹ ਦੋ ਚੀਜ਼ਾਂ ਜਿਹੜੀਆਂ ਸਾਨੂੰ ਸੌਣ ਤੋਂ ਪਹਿਲਾਂ ਸਾਡੇ ਕਮਰੇ ਵਿੱਚ ਬਿਲਕੁਲ ਨਹੀਂ ਰੱਖਣੀਆਂ ਚਾਹੀਦੀਆਂ? ਸਭ ਤੋਂ ਪਹਿਲੀ ਚੀਜ਼ ਆ ਜੀ ਜੂਠੇ ਬਰਤਨ। ਸਾਡੇ ਆਸ-ਪਾਸ ਜਾਂ ਜੂਠੇ ਬਰਤਨ ਪਏ ਰਹਿੰਦੇ ਨੇ ਨਾ, ਉਹ ਆਮ ਤੌਰ ਤੇ ਕੀ ਹੁੰਦਾ, ਜਿਹੜੀਆਂ ਸਾਡੇ ਘਰ ਦੀਆਂ ਔਰਤਾਂ ਹੁੰਦੀਆਂ ਨੇ, ਉਹ ਅਗਲੀ ਸਵੇਰ ਨੂੰ ਉੱਠ ਕੇ ਭਾਂਡੇ ਧੋਂਦੀਆਂ ਨੇ ਜੀ। ਇਸ ਤਰ੍ਹਾਂ ਤੁਸੀਂ ਬਿਲਕੁਲ ਨਹੀਂ ਕਰਨਾ, ਬਰਤਨਾਂ ਨੂੰ ਰਾਤ ਨੂੰ ਹੀ ਸੋਧ ਕੇ ਪਵੋ। ਤੇ ਦੂਜੀ ਚੀਜ਼ ਕਿਹੜੀ ਆ ਜੀ? ਰਾਤ ਨੂੰ ਸੌਣ ਤੋਂ ਪਹਿਲਾਂ ਕਦੇ ਵੀ ਦਿਮਾਗ ਉੱਤੇ ਕੋਈ ਵੀ ਟੈਨਸ਼ਨ ਲੈ ਕੇ ਨਹੀਂ ਸੌਣਾ, ਕੋਈ ਵੀ ਨਕਾਰਾਤਮਕ ਸੋਚ ਨਹੀਂ ਸੋਚਣੀ, ਨਕਾਰਾਤਮਕ ਸੋਚ ਨੂੰ ਆਪਦੇ ਉੱਤੇ ਹਾਵੀ ਨਹੀਂ ਹੋਣ ਦੇਣਾ। ਤੇ ਬਸ ਕੋਈ ਵੀ ਟੈਨਸ਼ਨ ਆ, ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਕੇ ਸੌਂ ਜਾਓ, ਤੁਹਾਡਾ ਬੋਝ ਆ ਜਿਹੜਾ ਉਹ ਹਲਕਾ ਹੋ ਜਾਊਗਾ। ਜਦੋਂ ਤੁਸੀਂ ਆਪਦਾ ਦੁੱਖ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਸਾਂਝਾ ਕਰ ਲਓਗੇ ਜੀ, ਤੁਹਾਡੇ ਮਨ ਦਾ ਬੋਝ ਜਿਹੜਾ ਹੋਊ ਉਹ ਹਲਕਾ ਹੋ ਜਾਊਗਾ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।